SadeAala Radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ। ਖਬਰਾਂ ਦਾ ਵੇਲਾ ਹੋ ਗਿਆ ਤੇ ਅਸੀਂ ਹਾਜ਼ਰ ਹਾਂ ਹਰ ਰੋਜ਼ ਦੀ ਤਰ੍ਹਾਂ ਹੀ। ਮੈਂ ਹਾਂ ਹਰਮਨਪ੍ਰੀਤ ਕੌਰ ਤੇ ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ। ਉਹਨਾਂ ਤੋਂ ਜਾਣਾਂਗੇ ਦੇਸ਼ ਦੁਨੀਆ ਦਾ ਤੇ Punjab ਦਾ ਹਾਲ ਚਾਲ। ਟਹਿਣਾ ਸਰ, ਬਹੁਤ ਬਹੁਤ ਸਵਾਗਤ ਹੈ ਜੀ ਪ੍ਰੋਗਰਾਮ 'ਚ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala Radio ਸੁਣਨ ਵਾਲੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ ਫਿਲਮ ਐਮਰਜੈਂਸੀ ਦੇ ਬਾਰੇ 'ਚ। ਕਹਿੰਦੇ Kangna Ranaut ਦੀ ਇਸ ਫਿਲਮ ਨੂੰ ਸੈਂਸਰ ਸਰਟੀਫਿਕੇਟ ਮਿਲ ਗਿਆ ਜੀ।
ਹਾਂ ਬਿਲਕੁਲ ਜੀ, Kangna Ranaut ਦੀ ਫਿਲਮ ਜਿਹੜੀ ਐਮਰਜੈਂਸੀ ਹੈ, ਜਿਹੜੀ ਕਿ 6 ਸਤੰਬਰ ਨੂੰ ਰਿਲੀਜ਼ ਹੋਣੀ ਸੀ, ਉਹਨੂੰ ਸਰਟੀਫਿਕੇਟ ਮਿਲ ਗਿਆ ਸੈਂਸਰ ਵਾਲਾ। ਪਰ ਇਹਦੇ ਵਿੱਚ ਫਿਲਮ ਦੇ ਵਿੱਚ 3 ਕੱਟ ਲਾਉਣ ਦੇ ਲਈ ਕਿਹਾ ਗਿਆ ਬੋਰਡ ਦੇ ਵੱਲੋਂ ਤੇ ਇਹਦੇ ਵਿੱਚ 10 ਤਬਦੀਲੀਆਂ ਕਰਨ ਦੇ ਲਈ ਕਿਹਾ ਗਿਆ ਵੀ ਜਿਵੇਂ ਦੁਬਾਰਾ ਸੀਨ ਕ੍ਰੀਏਟ ਕਰੋ, ਕੁਛ ਇਸ ਤਰੀਕੇ ਦੀਆਂ ਗੱਲਾਂ ਵੀ ਇਹਦਾ ਭਾਵ ਆਹ ਨਾ ਦਿਸੇ, ਇਹਦਾ ਭਾਵ ਆਹ ਨਾ ਦਿਸੇ, 10 ਇਸ ਤਰੀਕੇ ਦੀਆਂ ਤਬਦੀਲੀਆਂ ਕਰਨ ਨੂੰ ਤੇ 3 ਇਸ ਫਿਲਮ ਦੇ ਵਿੱਚ ਵੱਡੇ ਕੱਟ ਲਾਉਣ ਨੂੰ ਕਿਹਾ ਗਿਆ, ਜਿਹਦੇ ਕਰਕੇ ਕਹਿੰਦੇ ਵੀ Kangna Ranaut ਇਸ ਗੱਲੋਂ ਨਿਰਾਸ਼ ਵੀ ਹੈ। ਤੇ ਸੈਂਸਰ ਬੋਰਡ ਨੇ ਗੱਲ ਕਹੀ ਆ, ਉਹ ਕਹਿੰਦੇ ਵੀ ਇਹਦੇ ਵਿੱਚ ਕੁਝ ਕੁ ਹੋਰ ਗੱਲਾਂ ਵੀ ਆ, ਪਰ ਇਹਦੇ ਵਿੱਚ ਸਿੱਖ ਭਾਈਚਾਰੇ ਨਾਲ ਸੰਬੰਧਿਤ ਗੱਲਾਂ ਜਿਹੜੀਆਂ ਉਹਦੇ ਵਿੱਚ ਵੀ ਅਸੀਂ ਬਦਲਾਅ ਕਰਨ ਦੇ ਵਾਸਤੇ ਕਿਹਾ ਹੈਗਾ। ਸੋ ਇਸ ਫਿਲਮ ਦਾ ਰੌਲਾ ਆਪਾਂ ਜਾਣਦੇ ਕਿ ਪਿਛਲੇ ਕਈ ਹਫ਼ਤਿਆਂ ਤੋਂ ਬਹੁਤ ਪੈ ਰਿਹਾ, ਪੈਣਾ ਵੀ ਸੀ। ਇਸ ਫਿਲਮ ਦੇ ਰੌਲੇ ਨੇ ਵੱਢਣਾ ਹੀ ਵੱਢਣਾ, ਇਹ ਜਾਣਦਿਆਂ ਹੀ ਮੇਰਾ ਖਿਆਲ ਫਿਲਮ ਤਿਆਰ ਕੀਤੀ ਗਈ ਸੀ। ਦੇਖੋ ਗੱਲ ਇਹ ਆ ਕਿ Kangna Ranaut ਤਾਂ ਇਹ ਗੱਲ ਕਹਿ ਦਿੰਦੀ ਆ ਕਿ ਜੋ ਸੱਚ ਹੈ ਸਮੇਂ ਦਾ ਮੈਂ ਉਹਨੂੰ ਬਿਆਨ ਕਰਦੀ ਹਾਂ। ਉਹ ਸੱਚ ਨੂੰ ਬਿਆਨ ਕਰਨ ਵਾਲੀ ਕਿਹੜੀ ਇਤਿਹਾਸਕਾਰ ਆ? ਇੱਕ ਤਾਂ ਗੱਲ ਇਹ ਆ, ਤੇ ਉਹਦੇ ਵੱਲੋਂ ਪੇਸ਼ ਕੀਤੀ ਗਈ ਗੱਲ ਸੱਚ ਹੀ ਹੋਵੇ, ਇਹ ਉਹਨੂੰ ਸੱਚ ਲੱਗਦਾ ਹੋਊਗਾ ਕਿ ਇਹ ਸਮੁੱਚੇ ਸਮਾਜ ਨੂੰ ਸੱਚ ਲੱਗਦਾ। ਬਹੁਤ ਸਾਰੀਆਂ ਗੱਲਾਂ ਸਮਾਜ ਦੇ ਵਿੱਚ ਇਹੋ ਜਿਹੀਆਂ ਹੋਈਆਂ ਵਾਪਰੀਆਂ ਹੁੰਦੀਆਂ ਅਤੀਤ ਦੇ ਵਿੱਚ, ਜਿਨ੍ਹਾਂ ਨੂੰ ਜੇਕਰ ਅਸੀਂ ਅੱਜ ਪੇਸ਼ ਕਰਦੇ ਹਾਂ ਤਾਂ ਉਹਦੇ ਨਾਲ ਸਮਾਜ ਦੇ ਵਿੱਚ ਕਈ ਤਰ੍ਹਾਂ ਦੀਆਂ ਵੰਡੀਆਂ ਪੈਂਦੀਆਂ। ਸੋ ਇਸ ਕਰਕੇ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਜੇ ਆਪਾਂ ਮੰਨ ਲਓ ਕਿਸੇ ਸਾਨੂੰ ਇਹ ਲੱਗਦਾ ਹੋਵੇ ਵੀ ਆਹ ਤਾਂ ਧਾਰਮਿਕ, ਆਹ ਧਰਮ ਗੁਰੂ, ਆਹ ਦੇਵੀ ਦੇਵਤੇ ਨੇ ਇੱਦਾਂ ਤਾਂ ਕੁਝ ਕੀਤਾ ਹੀ ਨਹੀਂ ਹੋਣਾ, ਉਦਾਹਰਨ ਦੇ ਤੌਰ ਤੇ ਇਹ ਤਾਂ ਪਖੰਡ ਆ, ਇਹ ਤਾਂ ਡਰਾਮਾ ਝੂਠ ਆ, ਤੁਸੀਂ ਜੇ ਉਹਨੂੰ ਪੇਸ਼ ਕਰੋਗੇ ਤਾਂ ਲੋਕਾਂ ਨੇ ਤਾਂ ਇੱਥੇ ਰੌਲਾ ਪਾ ਲੈਣਾ। ਸੋ ਜਦੋਂ ਸਾਨੂੰ ਪਤਾ ਵੀ ਇਹ ਗੱਲਾਂ ਜਿਹੜੀਆਂ ਸਾਡੇ ਸਮਾਜ ਦੇ ਵਿੱਚ ਇੱਦਾਂ ਨਹੀਂ ਹੈਗੀਆਂ, ਜਾਂ ਜਿਹੜੀ ਮੈਂ ਗੱਲ ਕਹਿਣਾ ਉਹ ਸਭ ਨੂੰ ਉਵੇਂ ਹੀ ਲੱਗੇ, ਤੇ ਫਿਰ ਇਹ ਗੱਲ ਜ਼ਰੂਰੀ ਨਹੀਂ ਕਿ ਤੁਸੀਂ ਉਸ ਗੱਲ ਦੇ ਉੱਤੇ ਭਸੂੜੀ ਪਾਉਣੀ ਆ। ਸੋ ਕੰਗਣਾ ਨੇ ਇਸ ਫਿਲਮ ਦੇ ਰਾਹੀਂ ਮਸ਼ਹੂਰੀ ਖੱਟਣੀ ਸੀ, ਉਹ ਉਹਨੇ ਖੱਟੀ ਹੈ, ਇਹ ਵੀ ਗੱਲ ਆ, ਕਿਉਂਕਿ ਉਹਨੂੰ ਇਸ ਗੱਲ ਦਾ ਪਤਾ ਜੀ ਉਹਦਾ ਚੱਲਦਾ ਚੁੱਲਦਾ ਕੁਛ ਨੀ ਗਾ, ਇਸ ਕਰਕੇ ਉਹਨੇ ਆਹ ਗੱਲਾਂ ਕਰ ਕੁਰ ਕੇ ਤੇ ਆਪਦਾ ਮਿੱਟੀ ਵੀ ਪਟਾਉਣੀ ਸੀ ਤੇ ਆਪਦੀ ਮਸ਼ਹੂਰੀ ਵੀ ਖੱਟਣੀ ਸੀ, ਉਹਨੇ ਦੋਵੇਂ ਗੱਲਾਂ ਕੀਤੀਆਂ। ਹੁਣ ਇਹ ਜਿਹੜੀ ਫਿਲਮ ਆ ਇਹ ਨਵੀਂ ਤਰੀਕ ਕਦੋਂ ਐਲਾਨੀ ਜਾਊਗੀ ਰਿਲੀਜ਼ਿੰਗ ਦੀ, ਇਹਦੇ ਬਾਰੇ ਤਾਂ ਮੈਨੂੰ ਪਤਾ ਨੀ ਗਾ, ਪਰ ਇੰਨਾ ਜ਼ਰੂਰ ਪਤਾ ਵੀ ਜੇਕਰ ਇਸ ਨੂੰ ਰਿਲੀਜ਼ ਕਰਨਾ ਵੀ ਹੋਇਆ ਹੁਣ ਤਾਂ ਇਹ ਕਈ ਮਹੀਨੇ ਅੱਗੇ ਗੱਲ ਪੈ ਜਾਣੀ ਆ, ਕਿਉਂਕਿ ਜਿਹੜੇ ਹੁਣ 3 ਕੱਟ ਉਹਦੇ ਚ ਲਾਉਣੇ ਆ, ਉਹ 3 ਕੱਟ ਲਾਉਣ ਤੋਂ ਬਾਅਦ ਫਿਲਮ ਦੀ ਕਹਾਣੀ ਕਿਵੇਂ ਜੁੜੂਗੀ, ਇੱਕ ਤਾਂ ਗੱਲ ਇਹ ਆ।
ਦੂਜੀ ਗੱਲ ਇਹ ਵੀ ਜਿਹੜੇ 10 ਬਦਲਾਅ ਕਰਨੇ ਆ, ਉਹ ਕੋਈ 10 ਮਿੰਟਾਂ ਦੇ ਵਿੱਚ ਤਾਂ ਹੋ ਨਹੀਂ ਜਾਣੇ, ਉਹਨਾਂ ਨੂੰ ਵੀ ਕਾਫੀ ਸਮਾਂ ਲੱਗੂਗਾ। ਫਿਰ ਇੱਕ ਨਵੀਂ ਤਰੀਕ ਤੈਅ ਕੀਤੀ ਜਾਊਗੀ, ਠੀਕ ਆ, ਉਹ ਕੱਟ ਲਾ ਕੇ ਸਾਰਾ ਕੁਝ ਕਰਕੇ ਬੋਰਡ ਨੂੰ ਫੇਰ ਦਿਖਾਉਣੀ ਆ, ਫਿਰ ਨਵੀਂ ਤਰੀਕ ਤੈਅ ਕੀਤੀ ਜਾਊਗੀ, ਉਹਦੇ ਲਈ ਫੇਰ ਪ੍ਰਚਾਰ ਕੀਤਾ ਜਾਊਗਾ, ਇਹ ਫਿਲਮ ਫੇਰ ਰਿਲੀਜ਼ ਹੋਊਗੀ। ਸੋ ਕਹਿਣ ਦਾ ਭਾਵ ਇਹ ਆ ਵੀ ਇਹ ਪ੍ਰੋਸੈਸ ਆ ਜਿਹੜਾ ਉਹ ਕੁਝ ਮਹੀਨਿਆਂ ਦਾ ਪੈ ਗਿਆ ਫੇਰ ਅੱਗੇ। ਹੁਣ ਵੇਹਨੇ ਭਾਈ ਕਦੋਂ ਰਿਲੀਜ਼ ਹੁੰਦਾ, ਪਰ ਗੱਲ ਇਹ ਆ ਫਿਲਹਾਲ 3 ਕੱਟ ਤੇ 10 ਬਦਲਾਅ ਕਰਕੇ ਇਹ ਫਿਲਮ ਰਿਲੀਜ਼ ਕੀਤੀ ਜਾ ਸਕੂਗੀ ਤੇ ਸਖਤੀ ਦੇ ਨਾਲ ਇਹ ਗੱਲ ਕਹੀ ਗਈ ਹੈ Kangna Ranaut ਦੀ ਟੀਮ ਨੂੰ ਸੈਂਸਰ ਬੋਰਡ ਦੇ ਵੱਲੋਂ ਜੀ।
ਜੀ ਬਿਲਕੁਲ ਸਹੀ ਟਹਿਣਾ ਸਾਹਿਬ। ਤੇ ਉਧਰ ਵਿਨੇਸ਼ ਫੋਗਾਟ ਕਾਂਗਰਸ ਦੇ ਵਿੱਚ ਸ਼ਾਮਲ ਹੋ ਗਈ ਹੈ ਤੇ ਉਸ ਤੋਂ ਬਾਅਦ ਦੇ ਵਿੱਚ ਉਹਨੇ ਇੱਕ ਬਿਆਨ ਦਿੱਤਾ ਹੈ ਜੀ, ਉਹ ਕਹਿੰਦੀ ਕਿ ਬੀਜੇਪੀ ਨੇ ਮੇਰੇ ਮੈਡਲ ਨੂੰ ਦੇਸ਼ ਦਾ ਮੈਡਲ ਨਹੀਂ ਸਮਝਿਆ।
ਦੇਖੋ, ਪਹਿਲੀ ਗੱਲ ਤਾਂ ਇਹ ਜੀ ਕਿ ਲੰਘੇ ਕੱਲ੍ਹ ਨਾ ਖਬਰ ਆਈ ਹੈ ਕਿ ਬਜਰੰਗ ਪੂਨੀਆ ਨੂੰ ਜਾਨੋਂ ਮਾਰਨ ਦੀ ਧਮਕੀ ਮਿਲੀ ਹੈ ਤੇ ਬਜਰੰਗ ਪੂਨੀਆ ਜਿਹੜਾ ਤੇ ਉਹਦੇ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਵਿਦੇਸ਼ੀ ਨੰਬਰ ਤੋਂ WhatsApp ਦੇ ਉੱਤੇ ਮੈਨੂੰ ਧਮਕੀ ਦਿੱਤੀ ਗਈ ਹੈ ਤੇ ਬਜਰੰਗ ਨੂੰ ਧਮਕੀ ਦੇ ਵਿੱਚ ਇਹ ਗੱਲ ਲਿਖੀ ਗਈ ਹੈ ਕਿ ਬਜਰੰਗ ਕਾਂਗਰਸ ਛੱਡ ਦਿਓ, ਨਹੀਂ ਤਾਂ ਉਹਨਾਂ ਤੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਵਾਸਤੇ ਚੰਗਾ ਨਹੀਂ ਹੋਊਗਾ। ਤੇ ਅੱਗੇ ਲਿਖਿਆ ਕਿ ਇਹ ਸਾਡਾ ਆਖਰੀ ਸੁਨੇਹਾ, WhatsApp ਤੇ ਮਿਲੇ ਧਮਕੀ ਭਰੇ ਸੰਦੇਸ਼ ਦੇ ਵਿੱਚ ਉਹਨੂੰ ਗੰਭੀਰ ਨਤੀਜੇ ਭੁਗਤਣ ਦੀ ਚੇਤਾਵਨੀ ਦਿੱਤੀ ਗਈ ਹੈ। ਇਹ ਤਾਂ ਗੱਲ ਹੋ ਗਈ ਇੱਕ। ਦੂਜੀ ਗੱਲ ਤੁਸੀਂ ਪੁੱਛੀ ਜਿਹੜੀ ਵਿਨੇਸ਼ ਫੋਗਾਟ ਦੀ, ਵਿਨੇਸ਼ ਫੋਗਾਟ ਹੁਣ ਕਾਂਗਰਸ ਦੀ ਉਮੀਦਵਾਰ ਹੈ ਜੁਲਾਣਾ ਵਿਧਾਨ ਸਭਾ ਖੇਤਰ ਤੋਂ, ਹਰਿਆਣੇ ਤੋਂ। ਹਰਿਆਣੇ ਵਿੱਚ ਵਿਧਾਨ ਸਭਾ ਦੀਆਂ ਵੋਟਾਂ ਪੈਣੀਆਂ 5 ਅਕਤੂਬਰ ਨੂੰ, ਨਤੀਜੇ ਆਉਣੇ ਆ 8 ਅਕਤੂਬਰ ਨੂੰ ਦੋਵਾਂ ਸੂਬਿਆਂ ਦੇ, ਜੰਮੂ ਦੇ ਤੇ ਇਹਦੇ ਹਰਿਆਣੇ ਦੇ। ਤੇ ਵਿਨੇਸ਼ ਫੋਗਾਟ ਨੇ ਕੱਲ੍ਹ ਇਹ ਗੱਲ ਕਹੀ ਆ, ਉਹ ਕਹਿੰਦੀ ਵੀ ਜਿਹੜੀ ਮੇਰੇ ਨਾਲ ਟੈਕਨੀਕਲ ਟੀਮ ਸੀ, ਉਹ ਜੇਕਰ ਉਹਦੇ ਕੋਲੇ ਕੋਈ ਸਾਰਾ ਕੁਝ ਬਦਲਵਾਂ ਪ੍ਰਬੰਧ ਹੋ ਸਕਦਾ ਸੀ, ਕਾਨੂੰਨੀ ਬਦਲ ਦਾ ਪ੍ਰਬੰਧ ਉਹਦੇ ਕੋਲੇ ਹੋ ਸਕਦਾ ਸੀ, ਪਰ ਉਹਨਾਂ ਨੇ ਜਾਣਬੁੱਝ ਕੇ ਇਵੇਂ ਕੀਤਾ ਨਹੀਂ। ਉਹ ਕਹਿੰਦੀ ਬੀਜੇਪੀ ਨੇ ਸਮਝਿਆ ਨਹੀਂ ਕਿ ਮੇਰਾ ਮੈਡਲ ਆ ਜਿਹੜਾ ਇਹ ਦੇਸ਼ ਦਾ ਮੈਡਲ ਆ। ਨਹੀਂ ਤਾਂ ਉਹ ਕਹਿੰਦੀ ਜੀ ਕਿ ਦੇਖੋ ਜਿਹੜਾ ਵੀ ਕੁਝ ਹੋਇਆ ਵਾਪਰਿਆ ਉੱਥੇ, ਜੇਕਰ ਉਹ ਮੇਰੇ ਪ੍ਰਤੀ ਸੋਚ ਚੰਗੀ ਰੱਖਦੇ ਵੀ ਉਹ ਮੈਨੂੰ ਵੀ ਦੇਸ਼ ਦੀ ਧੀ ਮੰਨਦੇ, ਮੇਰੇ ਮੈਡਲ ਨੂੰ ਦੇਸ਼ ਦਾ ਮੈਡਲ ਮੰਨਦੇ, ਤਾਂ ਇਹਦੇ ਵਿੱਚ 100 ਤਰ੍ਹਾਂ ਦੇ ਕਾਨੂੰਨੀ ਰਾਹ, ਕਾਨੂੰਨੀ ਬਦਲ ਹੋ ਸਕਦੇ ਸੀ, ਪਰ ਉਹਨਾਂ ਨੇ ਇਸ ਮਸਲੇ ਦੇ ਵਿੱਚ ਕੁਝ ਵੀ ਨਹੀਂ ਕੀਤਾ। ਸੋ ਉਹਨੇ ਇਹ ਗੱਲ ਕਹੀ ਹੈ ਜੀ ਕਿ ਮੈਂ ਇਸ ਗੱਲ ਤੇ ਹੈਰਾਨ ਹੋਈ ਹਾਂ ਵੀ ਉਹਨਾਂ ਨੇ ਇਸ ਗੱਲ ਨੂੰ ਕਿੰਨਾ ਲਾਈਟਲੀ ਲਿਆ। ਉਹਨਾਂ ਨੇ ਬੀਜੇਪੀ ਨੇ, ਕਿਉਂਕਿ ਮੈਂ ਬੀਜੇਪੀ ਮੈਨੂੰ ਨਹੀਂ ਪਸੰਦ ਕਰਦੀ ਤੇ ਇਸ ਕਰਕੇ ਉਹਨਾਂ ਨੇ ਭਾਈ ਆਹ ਕੁਝ ਕੀਤਾ ਮੇਰੇ ਨਾਲ। ਇਹ ਹੋ ਗਈ ਇੱਕ ਗੱਲ। ਅਗਲੀ ਗੱਲ ਇਹ ਆ ਵੀ ਹਰਿਆਣੇ ਦੀਆਂ ਚੋਣਾਂ ਦੇ ਮੱਦੇਨਜ਼ਰ ਕਾਂਗਰਸ ਤੇ ਆਮ ਆਦਮੀ ਪਾਰਟੀ ਦਾ ਲਗਭਗ ਸਮਝੌਤਾ ਹੋ ਚੱਲਿਆ। ਜਿੰਨੀ ਕੁ ਮੈਨੂੰ ਜਾਣਕਾਰੀ ਮਿਲੀ ਆ, ਆਮ ਆਦਮੀ ਪਾਰਟੀ ਚਾਹੁੰਦੀ ਸੀ 10 ਸੀਟਾਂ, ਕਾਂਗਰਸ ਚਾਹੁੰਦੀ ਸੀ ਦੇਣੀਆਂ ਇਹਨਾਂ ਨੂੰ 3 ਸੀਟਾਂ 90 ਦੇ ਵਿੱਚੋਂ। ਪਰ ਇਹ ਹੈ ਜੀ ਕਿ ਉਹ ਕਹਿੰਦੇ ਵੀ ਸਾਨੂੰ ਦਿਓ ਤੁਸੀਂ ਸੀਟਾਂ 10, ਉਹ ਕਹਿੰਦੇ ਨਾ ਤੁਸੀਂ 3 ਲਓ। ਤੇ ਹੁਣ ਗੱਲ ਪੰਜਾਂ ਦੇ ਉੱਤੇ ਨਿਬੜ ਗਈ ਆ ਤੇ ਕਹਿੰਦੇ ਵੀ 5 ਸੀਟਾਂ ਜਿਹੜੀਆਂ ਉਹ ਹੁਣ ਆਮ ਆਦਮੀ ਪਾਰਟੀ ਨੂੰ ਮਿਲਣਗੀਆਂ ਤੇ ਬਾਕੀ 85 ਸੀਟਾਂ ਕਾਂਗਰਸ ਆਪਣੇ ਕੋਲੇ ਰੱਖੂਗੀ। ਜਿਹੜੀਆਂ ਇਹ 5 ਸੀਟਾਂ ਹੋਣਗੀਆਂ ਇਹ ਕੁਰੂਕਸ਼ੇਤਰ ਲੋਕ ਸਭਾ ਖੇਤਰ ਦੇ ਨਾਲ ਜੁੜੀਆਂ ਹੋਣਗੀਆਂ, ਕਿਉਂਕਿ ਜਦੋਂ ਹੁਣ ਲੋਕ ਸਭਾ ਦੀਆਂ ਚੋਣਾਂ ਹੋਈਆਂ ਸੀ ਉੱਥੇ 10 ਸੀਟਾਂ ਨੇ ਲੋਕ ਸਭਾ ਦੀਆਂ ਹਰਿਆਣੇ ਦੇ ਵਿੱਚ, ਉਹਦੇ ਵਿੱਚ ਇੱਕ ਸੀਟ ਆ ਜਿਹੜੀ ਉਹਦੇ ਤੇ ਆਮ ਆਦਮੀ ਪਾਰਟੀ ਲੜੀ ਸੀ ਕੁਰੂਕਸ਼ੇਤਰ ਵਾਲੀ ਤੇ, ਤੇ ਬਾਕੀ 9 ਸੀਟਾਂ ਤੇ ਕਾਂਗਰਸ।
ਤੇ ਆਮ ਆਦਮੀ ਪਾਰਟੀ ਕੁਰੂਕਸ਼ੇਤਰ ਵਾਲੀ ਸੀਟ ਤਾਂ ਹਾਰ ਗਈ ਸੀ, ਪਰ ਉਹ ਲੋਕ ਸਭਾ ਸੀਟ ਦੀਆਂ 3-4 ਸੀਟਾਂ ਦੇ ਵਿਧਾਨ ਸਭਾ ਸੀਟਾਂ ਦੇ ਉੱਤੇ ਅੱਗੇ ਰਹੀ ਸੀ, ਜਿੱਤੀ ਸੀ ਕਹਿਣ ਦਾ ਭਾਵ। ਉਹ ਕਹਿੰਦੇ ਵੀ ਸੀਟਾਂ ਜਿਹੜੀਆਂ ਉਹ ਆਮ ਆਦਮੀ ਪਾਰਟੀ ਨੂੰ ਦੇ ਦਿੱਤੀਆਂ ਜਾਣਗੀਆਂ। ਸੋ ਇਹ ਜੀ ਕਿ ਜਿਹੜਾ ਰੌਲਾ ਰੱਪਾ ਚੱਲਦਾ ਸੀ ਵੀ ਭਾਈ ਇਹ ਗੱਠਜੋੜ ਹੋਣਾ ਨਹੀਂ, ਕੀ ਬਣੂਗਾ ਕੀ ਨਹੀਂ ਬਣੂਗਾ, ਉਹ ਹੁਣ ਰੌਲਾ ਰੱਪਾ ਖਤਮ ਹੋ ਜਾਣਾ। 5 ਸੀਟਾਂ ਆਮ ਆਦਮੀ ਪਾਰਟੀ ਨੂੰ ਮਿਲ ਜਾਣਗੀਆਂ। ਵੇਖਦੇ ਹਾਂ ਵੀ ਉਹਨਾਂ 5 ਸੀਟਾਂ ਦੇ ਉੱਤੇ ਉਹ ਕੀ ਪ੍ਰਦਰਸ਼ਨ ਕਰਦੀ ਹੈ ਆਮ ਆਦਮੀ ਪਾਰਟੀ। ਪਰ ਇੰਨੀ ਗੱਲ ਜ਼ਰੂਰ ਆ ਵੀ ਐਤਕੀ ਉੱਥੇ ਮੁਕਾਬਲਾ ਬੜਾ ਤਿੱਖਾ ਹੋਊਗਾ। ਬੀਜੇਪੀ ਦਾ ਹਾਲੇ ਤੱਕ ਡਾਊਨਫਾਲ ਚੱਲਦਾ, ਕਿਉਂਕਿ ਇੱਕ ਤਾਂ ਕਿਸਾਨਾਂ ਦੇ ਅੰਦੋਲਨ ਕਰਕੇ, ਦੂਜਾ ਖਿਡਾਰੀਆਂ ਦੇ ਕਰਕੇ, ਤੀਜਾ ਹੁਣ ਜਦੋਂ ਦੋਵਾਂ ਪਾਰਟੀਆਂ ਦਾ ਗੱਠਜੋੜ ਹੋ ਜਾਊਗਾ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ, ਉਹਦੇ ਕਰਕੇ, ਤੇ ਚੌਥਾ ਗੱਲ ਹੈ ਕਿ ਐਂਟੀ ਇਨਕੰਬੈਂਸੀ ਹੁੰਦੀ ਜਿਹੜੀ, ਇਹ ਭਾਈ ਸੱਤਾਧਾਰੀ ਧਿਰ ਦਾ ਵਿਰੋਧ, ਉਹ ਬੀਜੇਪੀ ਆ ਤੇ ਬੀਜੇਪੀ ਦਾ ਵਿਰੋਧ ਵੀ ਉੱਥੇ ਹੋਣਾ ਕੁਦਰਤੀ ਆ।
ਜੀ ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ। ਖੈਰ ਹੁਣ Punjab ਦੀ ਗੱਲ ਕਰਦੇ ਹਾਂ। Punjab ਦੇ ਲੋਕਾਂ ਨੂੰ ਤੋਹਫਾ ਮਿਲਿਆ ਜੀ, Punjab 'ਚ ਬੱਸਾਂ ਦਾ ਕਿਰਾਇਆ ਵੱਧ ਗਿਆ ਜੀ।
ਹਾਂ ਬਿਲਕੁਲ ਜੀ, Punjab ਦੇ ਲੋਕ ਲਾਇਕ ਆ ਇਸ ਗੱਲ ਦੇ, Punjab ਦੇ ਲੋਕਾਂ ਨੂੰ ਤੋਹਫਾ ਮਿਲਣਾ ਚਾਹੀਦਾ ਸੀ। ਮੈਂ ਤਾਂ ਇਸ ਗੱਲ ਦੇ ਨਾਲ ਬਿਲਕੁਲ ਸਹਿਮਤ ਹਾਂ ਵੀ Punjab ਦੇ ਲੋਕਾਂ ਨਾਲ ਇਵੇਂ ਹੀ ਹੋਣੀ ਚਾਹੀਦੀ ਸੀ। Punjab ਦੇ ਵਿੱਚ ਕਦੇ ਵੀ ਕਿਸੇ ਬੰਦੇ ਨੇ, ਕਦੇ ਕਿਸੇ ਔਰਤ ਨੇ ਇਹ ਨਹੀਂ ਗੱਲ ਕਹੀ ਕਿ ਭਾਈ ਸਾਨੂੰ ਮੁਫਤ ਦੇ ਵਿੱਚ ਕੋਈ ਚੀਜ਼ ਨਹੀਂ ਚਾਹੀਦੀ, ਸਾਨੂੰ ਜੀ ਨਾ ਮੁਫਤ ਦੀ ਬਿਜਲੀ ਚਾਹੀਦੀ ਹੈ। ਤੁਸੀਂ ਮੁਫਤ ਨੂੰ ਆਪਾਂ ਮਰੇ ਥੋੜ੍ਹੀ ਆ ਵੀ ਜਾਂ ਸਾਡੇ ਹੱਥ ਨਹੀਂ ਚੱਲਦੇ, ਸਾਡੇ ਪੈਰ ਨਹੀਂ ਚੱਲਦੇ, ਸਾਡਾ ਸਰੀਰ ਨਕਾਰਾ ਹੋ ਗਿਆ। ਸਾਨੂੰ ਮੁਫਤ ਦੀਆਂ ਚੀਜ਼ਾਂ ਦੇਈ ਚੱਲੋ ਤੇ ਬਸ ਸੋਹਲੇ ਗਵਾਈ ਚੱਲੋ, ਮੁਫਤ ਦੀਆਂ ਚੀਜ਼ਾਂ ਫੜਾਈ ਚੱਲੋ, ਸਰਕਾਰਾਂ ਦੇ ਸੋਹਲੇ ਗਵਾਈ ਚੱਲੋ। ਤੇ ਉਹ ਇੱਕ ਨਾ ਇੱਕ ਦਿਨ ਸਾਡੇ ਉੱਤੇ ਭਾਰ ਪੈਣਾ ਹੀ ਸੀ। ਸਰਕਾਰ ਕਿੰਨੀ ਕੁ ਦੇਰ ਤੁਹਾਨੂੰ ਕੋਈ ਮੁਫਤ ਦੀਆਂ ਚੀਜ਼ਾਂ ਦੇਊਗੀ? ਤੇ ਉਹਨਾਂ ਨੇ ਭਾਈ ਫਿਰ ਤੁਹਾਨੂੰ ਆਪਣਾ ਤੋਹਫਾ ਦੇ ਦਿੱਤਾ ਤੇ ਹੁਣ Punjab ਦੇ ਲੋਕ ਇਸ ਤੋਹਫੇ ਨੂੰ ਦੇਖੀ ਜਾਣ, ਮਾਣੀ ਜਾਣ ਤੇ ਗਾਲਾਂ ਗੂਲਾਂ ਕੱਢੀ ਚੱਲ, ਇੰਨੇ ਕੁ ਜੋਗੇ ਹੈਗੇ ਆ। ਸੋ Punjab ਦੇ ਵਿੱਚ ਭਾਈ ਬੱਸਾਂ ਦਾ ਸਫ਼ਰ ਮਹਿੰਗਾ ਹੋ ਗਿਆ। ਇਹ ਪਤਾ ਲੱਗਾ ਜੀ ਮੈਨੂੰ ਕਿ 23 ਪੈਸੇ ਤੋਂ ਲੈ ਕੇ ਤੇ 46-47 ਪੈਸੇ ਤੱਕ ਤੇ ਪ੍ਰਤੀ ਕਿਲੋਮੀਟਰ ਸਫ਼ਰ ਮਹਿੰਗਾ ਕਰ ਦਿੱਤਾ ਗਿਆ। ਜਿਵੇਂ ਆਮ ਤੌਰ ਦੇ ਉੱਤੇ ਆਪਾਂ ਆਟੋ ਵਾਲੇ ਨੂੰ ਕਹਿੰਦੇ ਆ ਕਿ ਭਾਈ ਮੈਂ ਉੱਥੋਂ ਕੁ ਤੱਕ ਹੀ ਜਾਣਾ ਆ, ਮੈਨੂੰ ਮਾੜਾ ਜਿਹਾ ਪਾਣੀ ਪਾਰ ਕਰਾ ਦੇ, ਸੜਕ ਪਾਣੀ ਨਾਲ ਭਰੀ ਆ, ਉਹ ਮਾੜਾ ਜਿਹਾ ਮੈਂ ਪੁਲ ਤੱਕ ਹੀ ਜਾਣਾ। ਤੇ ਉਹ ਕਹਿੰਦੇ ਨਾ ਤੁਹਾਨੂੰ ਵੀ ਘੱਟੋ ਘੱਟ ਅਸੀਂ 20 ਰੁਪਏ ਲਵਾਂਗੇ ਜੀ, ਸਾਡੇ ਵੱਲੋਂ ਤੁਸੀਂ 5 ਕਦਮ ਬੈਠੋ ਤੇ ਭਾਵੇਂ ਸਾਡੇ ਵੱਲੋਂ ਤੁਸੀਂ 1 ਕਿਲੋਮੀਟਰ ਬੈਠੋ, ਉਸ ਦਾ 20 ਰੁਪਏ ਲੈਣੇ ਆ। ਉਸ ਤਰੀਕੇ ਦੇ ਨਾਲ ਘੱਟੋ ਘੱਟ ਕਿਰਾਇਆ ਵੀ ਤੈਅ ਹੋ ਗਿਆ। ਤੁਸੀਂ ਬੱਸ ਦੇ ਵਿੱਚ ਇੱਥੇ ਬੈਠ ਕੇ ਹੁਣ ਤੇ ਭਾਵੇਂ ਤੁਸੀਂ ਅੱਧੇ ਕਿਲੋਮੀਟਰ ਤੇ ਉਤਰ ਜਾਓ, ਤੁਹਾਨੂੰ 15 ਰੁਪਏ ਘੱਟੋ ਘੱਟ ਦੇਣੇ ਹੀ ਪੈਣਗੇ। ਇੱਕ ਤਾਂ ਗੱਲ ਇਹ ਹੋ ਗਈ। ਦੂਜੀ ਗੱਲ ਇਹ ਆ ਵੀ ਭਾਈ ਜਿਹੜੀ ਹੈਗੀ ਆ ਸਧਾਰਨ ਆਮ ਬੱਸਾਂ ਦਾ ਕਿਰਾਇਆ ਉਹ 23 ਪੈਸੇ ਕਿਲੋਮੀਟਰ ਵੱਧ ਗਿਆ। ਜਿਹੜਾ ਹੈਗਾ ਜੀ ਕੋਚ ਬੱਸਾਂ ਦਾ ਉਹ ਵਧਿਆ ਜੀ 28 ਪੈਸੇ, ਤੇ ਜਿਹੜਾ ਹੈਗਾ ਸੁਪਰ ਕੋਚ ਬੱਸਾਂ ਦਾ ਉਹ ਹੈਗਾ ਜੀ 46 ਪੈਸੇ ਵਧਿਆ ਪ੍ਰਤੀ ਕਿਲੋਮੀਟਰ। ਸੋ ਮਤਲਬ ਇਹ ਹੈ ਜੀ ਕਿ ਹੁਣ Punjab ਦੇ ਲੋਕਾਂ ਦੀ ਜੇਬ ਦੇ ਉੱਤੇ ਭਾਰ ਹੋਰ ਪਊਗਾ। ਤੇ Punjab ਦੇ ਲੋਕਾਂ ਨੂੰ ਮੁਬਾਰਕਾਂ ਬਈ, ਹਾਲੇ ਤਾਂ ਤੁਸੀਂ ਹੋਰ ਦੇਖਿਓ ਜਿਹੜੀ ਮੁਫਤ ਦੇ ਵਿੱਚ ਆਪਾਂ ਕੱਛਾਂ ਵਜਾਈਆਂ ਨਾ ਵੀ ਭਾਈ ਆ ਬਿਜਲੀ ਸਾਨੂੰ 600 ਯੂਨਿਟ ਮੁਫਤ ਮਿਲੀ ਹੈ, ਮਿਲੇ ਕਿਉਂ ਤੁਹਾਨੂੰ? ਪਹਿਲੀ ਗੱਲ ਤਾਂ ਇਹ ਆ ਬਿਲਕੁਲ ਨਹੀਂ ਮਿਲਣੀ ਚਾਹੀਦੀ। ਜਿਹੜੀਆਂ ਮੋਟਰਾਂ ਦੀ ਬਿਜਲੀ ਮੁਫਤ ਆ, ਇਹ ਕਿਉਂ ਮਿਲੇ ਬਈ?
ਨਾਲੇ ਆਪਾਂ ਕਿਉਂ ਲਈਏ ਬਿਜਲੀ ਤੇ ਉਹ ਸਾਨੂੰ ਦੇਣ ਕਿਉਂ? ਉਹਨਾਂ ਨੂੰ ਵੋਟਾਂ ਚਾਹੀਦੀਆਂ ਸੀ, ਆਪਾਂ ਨੂੰ ਮੁਫਤ ਦੇ ਝੂਟੇ ਚਾਹੀਦੇ ਸੀ। ਆਪਾਂ ਆਪਦੇ ਸਵਾਰਥ ਨੂੰ, ਉਹਨਾਂ ਨੇ ਆਪਣੇ ਸਵਾਰਥ ਨੂੰ ਇਹ ਸਾਰਾ ਕੁਝ ਕੀਤਾ। ਤੇ Punjab ਦੇ ਲੋਕ ਭਾਈ ਹੁਣ ਆਪਦਾ ਥੋੜ੍ਹੇ ਮਾਨਸਿਕ ਤੌਰ ਤੇ ਤਿਆਰ ਰਹਿਣ, ਆਉਂਦੇ ਸਮੇਂ 'ਚ ਹੋਰ ਭਾਰ ਪਊਗਾ। ਆ ਹੁਣੇ ਹੁਣੇ ਤੇ ਡੀਜ਼ਲ ਤੇ ਪੈਟਰੋਲ ਦੇ ਵੈਟ ਦੇ ਵਿੱਚ ਵਾਧਾ ਕੀਤਾ ਗਿਆ। ਉਹ ਜਿਹੜੀ 7 ਕਿਲੋਵਾਟ ਜਿਹਦਾ ਲੋਡ ਹੋਊਗਾ, ਉਹਦੀ 3 ਰੁਪਈਏ ਸਬਸਿਡੀ ਵਾਲੀ ਬਿਜਲੀ ਹੈ ਜਿਹੜੀ, ਉਹ ਵੀ ਸਮਾਪਤ ਕਰ ਦਿੱਤੀ ਗਈ ਹੈ। ਸੋ ਅਸਲ ਦੇ ਵਿੱਚ ਸਰਕਾਰਾਂ ਦੇ ਵਾਜੇ ਵੱਜੇ ਪਏ ਆ, ਸਰਕਾਰਾਂ ਤਬਾਹ ਹੋਈਆਂ ਪਈਆਂ ਅੰਦਰ ਖਾਤੇ। ਅੰਦਰ ਖਾਤੇ ਉਹਨਾਂ ਦੇ ਕੋਲੇ ਕੁਛ ਨੀ ਗਾ। ਜਿੰਨੇ ਮਰਜ਼ੀ ਕਹੀ ਜਾਣ ਖਜ਼ਾਨੇ ਭਰੇ ਹਨ, ਫਲਾਨਾ ਹਨ, ਢੀਂਗੜਾ ਹਨ, ਵਰਤਿਆਂ ਤੋਂ ਤਾਂ ਖੂਹ ਖਾਲੀ ਹੋ ਜਾਂਦੇ ਤਾਂ ਖਜ਼ਾਨੇ ਆ। ਜਦੋਂ ਆਪਾਂ ਖੂਹ ਦੇ ਵਿੱਚੋਂ ਇਕੱਲਾ ਪਾਣੀ ਕੱਢੀ ਜਾਣਾ, ਕੱਢੀ ਜਾਣਾ, ਕੱਢੀ ਜਾਣਾ, ਕੱਢੀ ਜਾਣਾ, ਤੇ ਇੱਕ ਨਾ ਇੱਕ ਦਿਨ ਮੁੱਕਣਾ ਹੀ ਆ ਨਾ। ਸੋ ਉਵੇਂ ਹੀ ਆ ਵੀ ਭਾਈ ਇੱਥੇ ਸਭ ਕੁਝ ਮੁਫਤ, ਆਟਾ ਮੁਫਤ, ਦਾਲ ਮੁਫਤ, ਬੱਸ ਦਾ ਸਫ਼ਰ ਮੁਫਤ, ਬਿਜਲੀ ਮੁਫਤ, ਫਲਾਨਾ ਮੁਫਤ, ਹਾਲੇ ਤਾਂ 1000 ਰੁਪਈਆ ਮਹੀਨਾ ਭਾਲਦੇ ਆ। ਤੇ ਉਹ ਭਾਈ ਫਿਰ ਤੁਹਾਡੇ ਹੀ ਕੱਟ ਵਧਾ ਕੇ ਭਾੜੇ ਭੂੜੇ ਤੇ ਉਹਨਾਂ ਨੇ ਹੁਣ ਪੈਸੇ ਜਮ੍ਹਾਂ ਕਰਨੇ ਆ, ਤੇ ਤੁਹਾਨੂੰ ਹੀ ਫਿਰ ਉਹਨਾਂ ਨੇ ਹਜ਼ਾਰ ਹਜ਼ਾਰ ਰੁਪਈਆ 2-4 ਮਹੀਨੇ ਮਿਲ ਜਾਣਾ, ਤੇ Punjab ਦੇ ਲੋਕ ਫਿਰ ਕੱਛਾ ਵਜਾਉਣਗੇ ਜੀ।
ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ। ਖੈਰ ਉਧਰ ਅਕਾਲੀਆਂ ਨੇ ਪੂਰੀ ਤਿਆਰੀ ਕੀਤੀ ਹੋਈ ਹੈ ਜੀ, ਕਹਿੰਦੇ Punjab ਸਰਕਾਰ ਦੇ ਖਿਲਾਫ ਪ੍ਰਦਰਸ਼ਨ ਕਰਨਗੇ ਅਕਾਲੀ।
ਹਾਂ ਬਿਲਕੁਲ ਜੀ ਬਿਲਕੁਲ, ਅਕਾਲੀ ਦਲ ਨੇ ਪੂਰੀ ਤਿਆਰੀ ਕੀਤੀ ਵੀ ਹੈ। ਅਕਾਲੀ ਦਲ ਦੇ ਵੱਲੋਂ ਹੁਣ Punjab ਦੀ ਸਰਕਾਰ ਦੇ ਖਿਲਾਫ ਪ੍ਰਦਰਸ਼ਨ ਕਰਨ ਦੀ ਤਿਆਰੀ ਕਰ ਲਈ ਗਈ ਹੈ। ਤੇ ਅਕਾਲੀ ਦਲ ਦੇ ਆਗੂਆਂ ਨੇ ਕਿਹਾ ਜੀ ਕਿ ਅਸੀਂ 10 ਤਰੀਕ ਤੋਂ ਲੈ ਕੇ ਤੇ ਉਹ ਕਹਿੰਦੇ ਵੀ 26 ਤਰੀਕ ਤੱਕ, ਸਤੰਬਰ ਤੱਕ, ਯਾਨੀ ਕਿ ਸਤੰਬਰ ਦੇ ਮਹੀਨੇ ਦੇ ਵਿੱਚ ਵਿੱਚ 10 ਤੋਂ 26 ਸਤੰਬਰ ਤੱਕ ਉਹ ਕਹਿੰਦੇ ਵੀ ਵੱਖ-ਵੱਖ ਥਾਵਾਂ ਦੇ ਉੱਤੇ ਅਸੀਂ ਸੂਬੇ ਦੀ ਸਰਕਾਰ ਦੇ ਖਿਲਾਫ ਪ੍ਰਦਰਸ਼ਨ ਕਰਨਾ। ਉਹ ਕਹਿੰਦੇ ਜੀ ਕਿ ਉਹਨਾਂ ਨੇ ਵੈਸੇ ਸੂਚੀ ਵੀ ਜਾਰੀ ਕਰਤੀ ਹੈ ਵੀ ਇਸ ਦਿਨ ਇੱਥੇ, ਇਸ ਦਿਨ ਇੱਥੇ, ਇਸ ਦਿਨ ਇੱਥੇ, ਇਸ ਦਿਨ ਇਸ ਸ਼ਹਿਰ ਦੇ ਵਿੱਚ ਆਹ ਸਾਰੇ ਪ੍ਰਬੰਧ ਕਰ ਲਏ ਆ। ਤੇ ਅਕਾਲੀ ਦਲ ਦੇ ਜਿਹੜੇ ਕਾਰਜਕਾਰੀ ਪ੍ਰਧਾਨ ਆ ਬਲਵਿੰਦਰ ਸਿੰਘ ਭੂੰਦੜ, ਉਹਨਾਂ ਨੇ ਇਹ ਗੱਲ ਕਹੀ ਹੈ ਕਿ Punjab ਨੂੰ ਇਹਨਾਂ ਨੇ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕਈ ਦਹਾਕੇ ਪਿੱਛੇ ਧੱਕਤਾ। ਉਹ ਕਹਿੰਦੇ ਵੀ ਦੇਖੋ ਇਹਨਾਂ ਨੇ ਕੀਤਾ ਕਰਾਇਆ ਕੱਖ ਨਹੀਂ, ਤੇ ਹੁਣ ਅਸੀਂ ਉਹ ਕਹਿੰਦੇ ਜੀ ਇਹਨਾਂ ਦੇ ਖਿਲਾਫ ਜਿਹੜਾ ਪ੍ਰਦਰਸ਼ਨ ਆ ਤੇ ਧਰਨੇ ਮੁਜ਼ਾਹਰੇ ਆ, ਉਹਨਾਂ ਦਾ ਸਿਲਸਿਲਾ ਸ਼ੁਰੂ ਕਰਨ ਲੱਗੇ ਆ, ਤਾਂ ਜੋ Punjab ਦੇ ਲੋਕਾਂ ਨੂੰ ਬਚਾਇਆ ਜਾ ਸਕੇ ਤੇ ਸੂਬੇ ਦੀ ਸਰਕਾਰ ਦੇ ਉੱਤੇ ਉਹ ਕਹਿੰਦੇ ਜਿਹੜਾ ਭਾਰ ਆ ਉਹ ਜਿਹੜਾ ਇਹਨਾਂ ਨੇ ਲੋਕਾਂ ਦੇ ਉੱਤੇ ਪਾਉਣਾ ਸ਼ੁਰੂ ਕੀਤਾ, ਤੇ ਕਹਿੰਦੇ ਵੀ ਉਹਦੇ ਤੋਂ ਬਚਾਅ ਹੋ ਸਕੇ। ਤੇ 10 ਸਤੰਬਰ ਤੋਂ ਅਕਾਲੀ ਦਲ ਨੇ ਇਹ ਜ਼ਿਲ੍ਹਾ ਪੱਧਰੀ ਪੱਕੇ ਧਰਨੇ ਸ਼ੁਰੂ ਕਰਨੇ ਆ, ਤੇ ਇਹਦੇ ਵਿੱਚ ਪੈਟਰੋਲ ਤੇ ਡੀਜ਼ਲ ਦੀਆਂ ਕੀਮਤਾਂ 'ਚ ਜੋ ਵਾਧਾ ਕੀਤਾ ਗਿਆ, ਬੱਸ ਕਿਰਾਏ ਦੇ ਵਿੱਚ 23 ਪੈਸੇ ਪ੍ਰਤੀ ਕਿਲੋਮੀਟਰ ਦਾ ਵਾਧਾ ਕੀਤਾ ਗਿਆ, ਵਾਹਨਾਂ ਦੇ ਉੱਤੇ ਟੈਕਸ, ਜ਼ਮੀਨਾਂ ਦੀਆਂ ਰਜਿਸਟਰੀ ਫੀਸਾਂ ਦੇ ਵਿੱਚ ਵਾਧਾ ਕੀਤਾ ਗਿਆ, Punjab ਦੇ ਵਿੱਚ ਕਾਨੂੰਨ ਅਮਨ ਦੀ ਸਥਿਤੀ ਹੈ ਜਿਹੜੀ ਉਹ ਖਰਾਬ ਕੀਤੀ ਪਈ ਆ। ਇਹਨਾਂ ਸਾਰੀਆਂ ਗੱਲਾਂ ਦੇ ਕਰਕੇ ਉਹ ਕਹਿੰਦੇ ਵੀ 10 ਸਤੰਬਰ ਨੂੰ ਲੁਧਿਆਣੇ ਤੋਂ ਧਰਨੇ ਸ਼ੁਰੂ ਹੋਣਗੇ, 11 ਤਰੀਕ ਨੂੰ ਫਿਰੋਜ਼ਪੁਰ, 12 ਨੂੰ ਫਾਜ਼ਿਲਕਾ, 13 ਨੂੰ ਮੋਗਾ, 16 ਨੂੰ ਮੁਕਤਸਰ ਸਾਹਿਬ, 17 ਨੂੰ ਬਠਿੰਡਾ ਤੇ 18 ਤਰੀਕ ਨੂੰ ਉਹ ਕਹਿੰਦੇ ਮਾਨਸਾ ਤੇ 19 ਤਰੀਕ ਨੂੰ ਸੰਗਰੂਰ, 20 ਨੂੰ ਬਰਨਾਲਾ ਤੇ 23 ਤਰੀਕ ਨੂੰ ਸ਼ਹੀਦ ਭਗਤ ਸਿੰਘ ਨਗਰ ਦੇ ਵਿੱਚ ਜ਼ਿਲ੍ਹਾ ਪੱਧਰੀ ਉਹ ਕਹਿੰਦੇ ਵੀ ਧਰਨੇ ਦਿੱਤੇ ਜਾਣਗੇ ਜੀ।
ਜੀ ਟਹਿਣਾ ਸਾਹਿਬ, ਉੱਧਰ ਮੁੱਖ ਮੰਤਰੀ Punjab ਭਗਵੰਤ ਮਾਨ ਹੋਰੀ ਇਹ ਗੱਲ ਕਹਿੰਦੇ ਨੇ, ਕਹਿੰਦੇ ਜਿਹੜੀਆਂ ਪਹਿਲੀਆਂ ਸਰਕਾਰਾਂ ਉਹਨਾਂ ਨੇ ਜਵਾਨੀ ਨੂੰ ਇਗਨੋਰ ਕੀਤਾ ਹੈ ਜੀ।
ਦੇਖੋ ਜੀ, ਗੱਲ ਇਹ ਆ ਵੀ ਆਪਾਂ ਕਹਿ ਦਈਏ ਪਹਿਲੀਆਂ ਸਰਕਾਰਾਂ ਨੇ ਇਉਂ ਕੀਤਾ, ਇਹ ਤਾਂ ਨਾ ਮੈਨੂੰ ਗੱਲ ਉਵੇਂ ਲੱਗਦੀ ਬਿਲਕੁਲ ਵੀ ਜਿਵੇਂ ਅੱਜ ਵੀ ਪ੍ਰਧਾਨ ਮੰਤਰੀ ਮੋਦੀ ਹੋਰੀ ਕਹਿੰਦੇ ਹੁੰਦੇ ਆ ਪਿਛਲੀ ਸਰਕਾਰੋਂ ਨੇ ਕੁਛ ਨਹੀਂ ਕੀਆ। ਹੁਣ ਤੁਹਾਨੂੰ 11 ਸਾਲ ਹੋ ਗਏ ਸੱਤਾ ਦੇ ਵਿੱਚ ਆਇਆ, ਤੁਸੀਂ ਪਿਛਲੀਆਂ ਸਰਕਾਰਾਂ ਤੋਂ ਕੀ ਕਰਾਉਣਾ? ਉਹ ਕਰਕੇ ਗਈਆਂ, ਨਹੀਂ ਕਰਕੇ ਗਈਆਂ, ਦਫਾ ਮਾਰੋ। ਹੁਣ ਤੁਸੀਂ ਕੀ ਕਰ ਰਹੇ ਹੋ? ਗੱਲ ਸਿਰਫ ਇਹਦੇ ਤੇ ਕੇਂਦਰਿਤ ਰੱਖੋ। ਹੁਣ 2.5 ਸਾਲ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਆਇਆ ਹੋ ਗਏ। ਇਹ ਜਦੋਂ ਤੱਕ ਸ਼ੁਰੂ ਸ਼ੁਰੂ ਹੁੰਦੇ ਨਾ 2 4 5 6 ਮਹੀਨੇ, ਆਪਾਂ ਉਦੋਂ ਤਾਂ ਕਹਿ ਸਕਦੇ ਹੁੰਦੇ ਵੀ ਪਿਛਲਿਆਂ ਨੇ ਕੁਛ ਨਹੀਂ ਕੀਤਾ। ਫਿਰ ਤਾਂ ਤੁਹਾਡਾ ਤੁਹਾਡੇ ਕੰਮ ਦੇ ਨਾਲ ਤੁਲਨਾ ਹੁੰਦੀ ਹੈ, ਤੁਹਾਡਾ ਤੁਹਾਡੇ ਕੰਮ ਦੇ ਨਾਲ ਮੁਕਾਬਲਾ ਹੁੰਦਾ। ਇਸ ਕਰਕੇ ਹੁਣ ਇਹ ਗੱਲਾਂ ਰਹਿ ਨਹੀਂ ਗਈਆਂ। ਪਿਛਲੀਆਂ ਸਰਕਾਰਾਂ ਨੇ ਨਹੀਂ ਕੁਝ ਕੀਤਾ, ਕੁਝ ਦੱਸਣ ਦੀ ਲੋੜ ਥੋੜ੍ਹੀ ਹੈ, ਤਾਂਹੀਓ ਤਾਂ ਲੋਕਾਂ ਨੇ ਜਿਤਾਇਆ ਨਹੀਂ। ਜਿਨ੍ਹਾਂ ਨੂੰ ਜਿਤਾਇਆ ਉਹ ਸਿਰਫ ਹੁਣ ਆਪਣੀ ਗੱਲ ਕਰਨ। ਇਹ ਗੱਲ ਹੁਣ ਸਿਰਫ ਇੱਥੇ ਆ ਕੇ ਮੁੱਕਦੀ ਹੈ। ਬਾਕੀ Punjab ਦੇ ਮੁੱਖ ਮੰਤਰੀ ਸਾਹਿਬ ਨੇ ਗੱਲ ਕਹੀ ਹੈ ਕਿ ਅਸੀਂ ਬਹੁਤ ਸਾਰੇ ਲੋਕਾਂ ਨੂੰ ਰੁਜ਼ਗਾਰ ਦਿੱਤੇ ਆ। ਇਹ ਵੀ ਗੱਲ ਸੱਚੀ ਹੈ ਵੀ ਕਈ ਲੋਕਾਂ ਨੂੰ ਰੁਜ਼ਗਾਰ ਮਿਲੇ ਆ, ਪਰ ਆਪਾਂ ਨੂੰ ਇਹ ਨਹੀਂ ਗੱਲ ਕਹਿਣ ਦਾ ਹੱਕ ਕਿ ਦੇਖੋ ਜੀ ਹੁਣ Punjab ਦੀ ਜਵਾਨੀ ਇੱਥੇ ਸੰਤੁਸ਼ਟ ਆ ਤੇ ਤਾਂ ਕਰਕੇ ਉਹ ਇੱਥੇ ਹੁਣ ਆਪਣੇ ਘਰ ਦੇ ਵਿੱਚ ਆ। ਸੰਤੁਸ਼ਟ ਨਹੀਂ ਹੈਗੀ। ਕੋਈ ਬੰਦਾ ਦੇਖੋ 10, 15, 20 ਹਜ਼ਾਰ ਰੁਪਏ ਦੀ ਠੇਕੇ ਦੀ ਨੌਕਰੀ ਦੇ ਨਾਲ ਸੰਤੁਸ਼ਟ ਨਹੀਂ ਹੁੰਦਾ। ਗੱਲ ਇਹ ਆ ਵੀ ਹੁਣ ਬਾਹਰਲੇ ਦੇਸ਼ਾਂ ਦੇ ਵਿੱਚ ਕੰਮ ਨਹੀਂ ਲੱਭ ਰਹੇ। ਹੁਣ ਜੇ ਬੰਦਾ ਮੰਨ ਲਓ ਕੋਈ ਇੱਥੇ ਛੱਡ ਕੇ ਕੈਨੇਡਾ ਨੂੰ ਤੇ Punjab ਦੇ ਵਿੱਚ ਆ ਜੇ ਉਦਾਹਰਨ ਦੇ ਤੌਰ ਦੇ ਉੱਤੇ, ਉਹ ਇਸ ਕਰਕੇ ਨਹੀਂ ਕਿ ਉਹਨੂੰ ਹੁਣ Punjab ਬਹੁਤ ਚੰਗਾ ਲੱਗਣ ਵੀ ਉਹ ਕਹਿੰਦਾ ਵੀ ਮੈਂ ਤਾਂ ਰਹਿਣਾ ਹੀ ਇੱਥੇ ਆ, ਕਿਉਂਕਿ ਉਹ ਸਾਰਾ ਕੁਛ ਇੱਥੋਂ ਵੇਚ ਕੇ ਵੀ ਗਿਆ ਸੀ। ਉਹ ਮਜਬੂਰੀ ਦੇ ਵਿੱਚ ਆਇਆ ਹੋ ਸਕਦਾ ਵੀ ਯਾਰ ਉੱਥੇ ਟੈਕਸ ਬਹੁਤ ਵੱਧ ਗਏ, ਉੱਥੇ ਬੇਸਮੈਂਟ ਦਾ ਕਿਰਾਇਆ ਬਹੁਤ ਆ, ਉੱਥੇ ਕੰਮ ਨਹੀਂ ਲੱਭ ਰਿਹਾ, ਚਲੋ ਆਪਾਂ ਫਿਰ ਜੇ ਆਏ ਆ ਤਾਂ ਫਿਰ ਆਪਾਂ ਕੁਛ ਸਾਲ ਆ ਜਿਹੜੇ ਉਹ Punjab 'ਚ ਹੀ ਲਾ ਆਉਂਦੇ ਆ। ਪਰ ਆਪਾਂ ਇਹਨੂੰ ਇਹ ਕਹਿ ਦਈਏ ਵੀ ਭਾਈ Punjab ਦਾ ਮਾਹੌਲ ਬਹੁਤ ਖੁਸ਼ਹਾਲੀ ਵਾਲਾ, Punjab ਦੇ ਵਿੱਚ ਕਮਾਲਾਂ ਬਹੁਤ ਹੋਈਆਂ ਪਈਆਂ, ਆਹ ਗੱਲ ਨਹੀਂ ਆ। ਸੋ Punjab ਦੇ ਵਿੱਚ ਮੈਨੇਜਮੈਂਟ ਦੀ ਘਾਟ ਆ, Punjab ਦੇ ਵਿੱਚ ਪ੍ਰਬੰਧਾਂ ਦੀ ਕਮੀ ਸੀ ਵੀ ਤੇ ਹੈ ਵੀ। Punjab ਦੇ ਵਿੱਚ ਰੋਟੀ ਦੇ ਮੁਤਾਬਕ ਕੰਮ ਨਹੀਂ ਮਿਲਦਾ, ਇਹ ਪਹਿਲਾਂ ਗੱਲ ਵੀ ਸੀ, ਇਹ ਹੁਣ ਵੀ ਆ। ਇਹ ਪਿਛਲੀਆਂ ਸਰਕਾਰਾਂ ਦੇ ਮੌਕੇ ਵੀ ਸੀ, ਇਹ ਹੁਣ ਦੀ ਸਰਕਾਰ ਮੌਕੇ ਵੀ ਆ। ਇਹਨੂੰ ਮੋੜ ਰਾਜਨੀਤਿਕ ਬਿਆਨ ਦੇ ਤੌਰ ਤੇ ਜਿਵੇਂ ਮਰਜ਼ੀ ਕਟਵਾ ਲਓ ਜੀ।
ਜੀ ਟਹਿਣਾ ਸਾਹਿਬ, ਇੱਕ ਬੜੀ ਹੈਰਾਨ ਕਰਦੀ ਖਬਰ ਸਾਹਮਣੇ ਆਈ ਹੈ ਜੀ, ਕਹਿੰਦੇ ਬਰਗਰ ਦਾ ਆਰਡਰ ਲੇਟ ਹੋਣ ਤੇ ਗੋਲੀਆਂ ਚਲਾ ਦਿੱਤੀਆਂ ਜੀ, ਇਹ ਕਿੱਥੋਂ ਦੀ ਖਬਰ ਹੈ?
ਦੇਖੋ ਜੀ, ਮੂਰਖਾਂ ਦੀ ਕਮੀ ਨਹੀਂ ਸਾਡੇ Punjab ਦੇ ਵਿੱਚ, ਮੂਰਖ ਦੇ ਵਿੱਚ ਮੂਰਖ ਵੱਜਦਾ ਫਿਰਦਾ, ਗਿਣਤੀ ਇੰਨੀ ਹੋ ਗਈ ਆ। ਸੋ ਗੱਲ ਇਹ ਜੀ ਕਿ ਇਹ ਜਿਹੜੀ ਖਬਰ ਆਈ ਆ, ਇਹ ਬੜੀ ਮੈਨੂੰ ਹੈਰਾਨ ਕਰ ਗਈ ਮੈਨੂੰ ਵੀ ਇਹ ਖਬਰ ਵੀ ਆਹ ਦੇਖੋ ਜੀ ਆਹ ਬਣੀ ਕੀ ਜਾਂਦਾ, ਕਿਉਂਕਿ ਜਾਣਕਾਰੀ ਇਹ ਮਿਲੀ ਆ ਬਈ ਤਰਨ ਤਾਰਨ ਦੇ ਵੱਲ ਇੱਕ ਪਿੰਡ ਆ ਤੇ ਉੱਥੇ ਟੋਲ ਪਲਾਜ਼ਾ, ਟੋਲ ਪਲਾਜ਼ੇ ਦੇ ਕੋਲੇ ਇੱਕ ਰੈਸਟੋਰੈਂਟ ਆ ਤੇ ਉੱਥੇ ਇੱਕ ਬੰਦਾ ਗਿਆ ਬਰਗਰ ਖਾਣ ਦੇ ਲਈ। ਜਿਵੇਂ ਇਹ ਖਬਰ ਆਈ ਆ, ਉਸ ਖਬਰ ਦੇ ਵਿੱਚ ਲਿਖਿਆ ਸੀਗਾ ਵੀ ਬਰਗਰ ਖਾਣ ਗਿਆ ਤੇ ਉਹਨੇ ਬਰਗਰ ਦਾ ਜਦੋਂ ਆਰਡਰ ਦਿੱਤਾ ਤੇ ਕਾਫੀ ਦੇਰ ਉਹ ਆਇਆ ਨਹੀਂ। ਉਹਨੇ ਫਿਰ ਆਪਾਂ ਪੁੱਛਦੇ ਹੁੰਦੇ ਵੀ ਭਾਈ ਮੇਰਾ ਆਰਡਰ ਕਿੱਧਰ ਗਿਆ, ਇੰਨਾ ਚਿਰ ਕਿਉਂ ਲਾਉਂਦੇ ਆ, ਫਲਾਣ ਢੀਂਗ, ਕੋਈ ਨਾ ਕੋਈ ਗੱਲ ਹੋਈ ਉੱਥੇ। ਕੋਈ ਕਹਿੰਦੇ ਉੱਥੇ ਲੜਾਈ ਝਗੜਾ ਚੱਲ ਪਿਆ। ਲੜਾਈ ਝਗੜਾ ਚੱਲਦਾ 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 ਤੇ ਉੱਥੇ ਕਹਿੰਦੇ ਵੀ ਜਿਹੜੇ ਬਰਗਰ ਦੇਣ ਵਾਲਿਆਂ ਨੇ ਗੋਲੀ ਮਾਰਤੀ ਗਾਹਕ ਦੇ, ਤੇ ਹੁਣ ਕਹਿੰਦੇ ਵੀ ਉਹ ਬੰਦਾ ਹਸਪਤਾਲ ਦੇ ਵਿੱਚ ਦਾਖਲ ਆ। ਬੰਦਾ ਬਰਗਰ ਖਾਣ ਗਿਆ ਹੋਵੇ, ਗੋਲੀ ਖਾ ਕੇ ਆ ਜੇ ਤੇ ਹਾਲਾਤ ਕੀ ਬਣੇ ਪਏ, ਇੱਕ ਤਾਂ ਗੱਲ ਇਹ ਆ। ਦੂਜੀ ਹੁਣ ਜਿਹੜਾ ਸਵਾਲ ਸਭ ਤੋਂ ਵੱਡਾ ਵੀ ਜੇਕਰ ਰੈਸਟੋਰੈਂਟ ਦੇ ਵਿੱਚ ਵੇਟਰਾਂ ਦੇ ਕੋਲੇ ਵੀ ਪਿਸਤੌਲ ਆ ਤੇ ਫਿਰ ਤਾਂ ਭਾਈ ਇਹਦਾ ਮਤਲਬ ਇਹ ਹੈ ਕਿ ਗੈਂਗਸਟਰ ਹੀ ਉੱਥੇ ਵੇਟਰ ਬਣੇ ਫਿਰਦੇ ਆ, ਇਹਦਾ ਮਤਲਬ ਇਹ ਨਿਕਲਿਆ। ਸੋ ਇਹ ਪੁਲਿਸ ਦੀ ਪੜਤਾਲ ਦਾ ਹੁਣ ਵਿਸ਼ਾ, ਤੇ ਪੁਲਿਸ ਇਸ ਮਸਲੇ ਦੇ ਵਿੱਚੋਂ ਨਵੀਂ ਜਾਣਕਾਰੀ ਕੀ ਕੱਢ ਕੇ ਲਿਆਉਂਦੀ ਆ, ਮੇਰਾ ਖਿਆਲ ਵੀ ਅੱਜ ਕੱਲ੍ਹ ਦੇ ਵਿੱਚ ਪਤਾ ਲੱਗ ਜਾਣਾ।
ਜੀ, Punjab ਨੂੰ ਲੈ ਕੇ ਇੱਕ ਚਿੰਤਾਜਨਕ ਖਬਰ ਸਾਹਮਣੇ ਆ ਰਹੀ ਹੈ ਜੀ, ਕਹਿੰਦੇ ਰੈੱਡ ਜ਼ੋਨ ਦੇ ਵਿੱਚ ਹੈ ਜੀ Punjab, 23% ਮੀਂਹ ਜਿਹੜਾ ਹੈ ਉਹ ਘੱਟ ਪਿਆ ਹੈ।
ਹਾਂ ਬਿਲਕੁਲ ਜੀ, Punjab ਦੇ ਵਿੱਚ 23% ਮੀਂਹ ਘੱਟ ਪਿਆ। Punjab ਦੇ ਵਿੱਚ ਐਤਕੀ ਜਿੰਨਾ ਮੀਂਹ ਪੈਂਦਾ ਹੁੰਦਾ ਸਾਉਣ ਭਾਦੋਂ ਦੇ ਵਿੱਚ ਓਨਾ ਨਹੀਂ ਪਿਆ। ਤੇ ਅੱਜ 25 ਭਾਦੋਂ ਆ, ਜਦੋਂ ਆਪਾਂ ਖਬਰਾਂ ਦੀ ਸਾਂਝ ਪਾ ਰਹੇ ਹਾਂ, 25 ਭਾਦੋਂ ਦੇ ਦਿਨ 9 ਸਤੰਬਰ ਨੂੰ, ਤੇ Punjab ਦੇ ਵਿੱਚ ਐਤਕੀ ਭਾਦੋਂ ਤੇ ਸਾਉਣ ਦੋਵਾਂ ਦੇ ਵਿੱਚ ਹੀ ਮਹੀਨਿਆਂ ਦੇ ਵਿੱਚ ਮੀਂਹ ਘੱਟ ਪਿਆ, 23% ਮੀਂਹ ਘੱਟ ਪਿਆ। ਤੇ ਰੈੱਡ ਜ਼ੋਨ ਦੇ ਵਿੱਚ Punjab ਦੇ ਕਈ ਖੇਤਰ ਆ ਜੀ ਜਿਹੜੇ ਕਿ ਮੀਂਹ ਦੇ ਪੱਖ ਤੋਂ ਜਾਂ ਕਹਿ ਲਈਏ ਪਾਣੀ ਦੇ ਪੱਖ ਤੋਂ। ਵੈਸੇ ਵੀ Punjab ਦੇ ਵਿੱਚ ਇਹੋ ਜਿਹੀਆਂ ਖਬਰਾਂ ਬਹੁਤ ਸਾਰੀਆਂ ਆਉਂਦੀਆਂ ਜਿਨ੍ਹਾਂ ਨੂੰ ਅਸੀਂ ਪੰਜਾਬੀਆਂ ਨੇ ਕਦੇ ਚਿੰਤਾਜਨਕ ਮੰਨਿਆ ਹੀ ਨਹੀਂ। ਆ ਪਿੱਛੇ ਜੇ ਰਿਪੋਰਟ ਆਈ ਸੀ, Punjab ਦੇ ਵੱਡੀ ਗਿਣਤੀ ਜ਼ਿਲ੍ਹੇ ਜਿਹੜੇ ਉਹ ਡਾਰਕ ਜ਼ੋਨ ਦੇ ਵਿੱਚ ਹੈ, ਕਿਉਂਕਿ ਉਹਨਾਂ ਥੱਲੜਾ ਪਾਣੀ ਮੁੱਕੀ ਜਾਂਦਾ, ਜੇ ਹੈ ਤਾਂ ਪੀਣ ਯੋਗ ਨਹੀਂ। ਸੋ ਇਹ Punjab ਦੀ ਅਸਲ ਸਥਿਤੀ ਹੈ ਜੀ।
ਜੀ, ਸੋ ਖੈਰ ਬਹੁਤ ਬਹੁਤ ਸ਼ੁਕਰੀਆ ਸਰ ਅੱਜ ਦੇ ਲਈ ਇੰਨਾ ਹੀ ਜੀ, ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ, ਮਿਹਰਬਾਨੀ।
ਮਿਹਰਬਾਨੀ ਜੀ, ਮਿਹਰਬਾਨੀ।